ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਪਤਾ ਹੈ ਜੋ ਦਾਸ ਨੂੰ ਨਿਰਮਲ ਭੇਖ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਔਰ ਅਵਾਰਡ ਦੇ ਨਾਲ ਸਨਮਾਨਿਤ ਕੀਤਾ। ਔਰ ਮੇਰੇ ਜਿੰਨੀ ਵੀ ਫਗਵਾੜੇ ਸ਼ਹਿਰ ਦੇ ਇਲਾਕੇ ਦੇ ਜੋ ਮੈਨੂੰ ਦਾਸ ਨੂੰ ਪ੍ਰੇਮ ਕਰਨ ਵਾਲੇ ਨੇ, ਉਹ ਸਾਡੇ ਇਲਾਕੇ 'ਚ ਬਹੁਤ ਹੀ ਵੱਡੀ ਸਮਾਜ ਸੇਵੀ ਸਰਬ ਨੌਜਵਾਨ ਸਭਾ ਰਜਿਸਟਰ ਫਗਵਾੜਾ, ਜਿਨ੍ਹਾਂ ਨੇ ਦਾਸ ਨੂੰ ਅੱਜ ਸਾਰੇ ਪ੍ਰਬੰਧਕਾਂ ਨੇ ਰਲ ਕੇ ਆਣ ਕੇ ਮੈਨੂੰ ਇੱਥੇ ਧੰਨਵਾਦ ਕੀਤਾ, ਮੇਰਾ ਸ਼ੁਕਰਾਨਾ ਕੀਤਾ। ਉੱਥੇ ਮੈਂ ਇਹਨਾਂ ਦਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹੜਾ ਮੈਨੂੰ ਨਿਰਮਲ ਭੇਖ ਨੇ ਐਡੀ ਵੱਡੀ ਉਪਾਧੀ ਦਿੱਤੀ। ਸਭ ਤੋਂ ਵੱਡੀ ਉਪਾਧੀ ਇਹ ਮੈਨੂੰ ਇਲਾਕਾ, ਸਾਰਾ ਸ਼ਹਿਰ ਔਰ ਪਿੰਡਾਂ ਦੇ ਲੋਕ ਮੈਨੂੰ ਇੰਨਾ ਮਾਣ ਦਿੰਦੇ ਹਨ। ਚਾਹੇ ਇਹ ਜਿਹੜੀਆਂ ਸੇਵਾਵਾਂ ਮੈਂ ਕਰਦਾ, ਇਹ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ, ਸੰਗਤ ਦੀ ਕਿਰਪਾ ਦੇ ਨਾਲ ਕਰਦਾ। ਇਸੇ ਕਰਕੇ ਮੈਨੂੰ ਇਹ ਛੋਟਾ ਨਹੀਂ, ਬਹੁਤ ਵੱਡਾ ਮੈਨੂੰ ਮਾਣ ਮਿਲਿਆ। ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਮੇਰੇ ਇਲਾਕੇ ਦੇ ਵਿੱਚ ਹਮੇਸ਼ਾ ਸ਼ਾਂਤੀ ਬਣੀ ਰਹੇ, ਹਿੰਦੁਸਤਾਨ ਦੇ ਵਿੱਚ ਸ਼ਾਂਤੀ ਬਣੀ ਰਹੇ। ਮੈਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ, ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਫਿਰ ਇੱਕ ਵਾਰ ਮੈਂ ਸਰਬ ਨੌਜਵਾਨ ਸਭਾ ਦੀ ਜਿੰਨੇ ਵੀ ਪ੍ਰਬੰਧਕ ਨੇ, ਅਰਦਾਸ ਕਰਦਾ ਉਹਨਾਂ ਨੂੰ ਚੜ੍ਹਦੀ ਕਲਾ ਕਰਨ, ਜਿਹੜਾ ਮੈਨੂੰ ਇੱਥੇ ਆਇਆਂ ਦਾ ਮੇਰਾ ਧੰਨਵਾਦ ਕਰਕੇ ਚੱਲੇ ਨੇ। ਵਾਹਿਗੁਰੂ ਉਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਡਵਾ ਵਿਖੇ ਮਹਾਨ ਸੰਤ ਗੁਰਚਰਨ ਸਿੰਘ ਜੀ, ਉਹਨਾਂ ਦੀ ਅਸੀਂ ਨਿਰਮਲ ਕੁਟੀਆ ਵਿਖੇ ਆਏ ਹਾਂ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ, ਔਰ ਬਾਬਾ ਜੀ ਨੂੰ ਬਹੁਤ ਵੱਡੀ ਜਿਹੜੀ ਉਪਾਧੀ ਮਿਲੀ ਆ, ਉਹਦੇ ਸੰਬੰਧ ਵਿੱਚ ਆਏ ਆ। ਨਿਰਮਲ ਭੇਖ ਰਤਨ ਅਵਾਰਡ ਜਿਹੜਾ ਵਾ ਬਾਬਾ ਜੀ ਨੂੰ ਮਿਲਿਆ ਵਾ, ਔਰ ਅਸੀਂ ਬਹੁਤ ਹੀ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੁਨੀਆ ਨੂੰ ਇੱਕ ਚੰਗਾ ਮੈਸੇਜ ਦੇ ਕੇ ਔਰ ਆਪਣੇ ਨਾਲ ਜੋੜਿਆ ਵਾ, ਔਰ ਬਹੁਤ ਹੀ ਸਾਡੀ ਰੂਹ ਨੂੰ ਇੱਕ ਖੁਰਾਕ ਮਿਲੀ ਇੱਥੇ ਆ ਕੇ ਕਿ ਜਿਸ ਤਰ੍ਹਾਂ ਦਾ ਮਾਹੌਲ ਬਾਬਾ ਜੀ ਨੇ ਕ੍ਰੀਏਟ ਕੀਤਾ ਵਾ ਕਿ ਦੁਨੀਆਦਾਰੀ ਤੋਂ ਰਹਿਤ ਜਿੱਥੇ ਤੁਹਾਨੂੰ ਸਮਾਜ ਦੀ ਲੋੜ ਆ, ਉੱਥੇ ਅੱਜ ਅਧਿਆਤਮਕ ਦੀ ਵੀ ਲੋੜ ਆ। ਬਾਬਾ ਜੀ ਦੇ ਵਿਚਾਰਾਂ ਨੂੰ ਸੁਣ ਕੇ ਮਨ ਜਿਹੜਾ ਵਾ ਗਦਗਦ ਹੋ ਗਿਆ ਵਾ, ਔਰ ਸਰਬ ਨੌਜਵਾਨ ਸਭਾ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਦੁਨੀਆ ਨੂੰ ਬਹੁਤ ਵੱਡਾ ਸੰਦੇਸ਼ ਦਿੱਤਾ, ਔਰ ਬਾਬਾ ਜੀ ਨੂੰ ਜਿਹੜੀ ਉਪਾਧੀ ਮਿਲੀ ਆ, ਉਹਦੇ ਲਈ ਅਸੀਂ ਬਹੁਤ ਹੀ ਖੁਸ਼ ਹਾਂ, ਔਰ ਸਾਡਾ ਜਿਹੜਾ ਮਨ ਆ ਬਾਬਾ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ ਆਇਆ ਵਾ, ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ। ਪੂਰੀ ਦੁਨੀਆ ਨੂੰ ਆਪਣਾ ਚੰਗਾ ਮੈਸੇਜ ਦੇਣ ਲਈ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।